ਕੱਢ ਮੁੰਡਾ ਬਾਹਰ। ਤੂੰ ਖੋਤੀ ਵੱਲ ਤੂੰ ਖੋਤੀ ਐ, ਤੇਰਾ ਭਰਾ ਵੀ ਖੋਤੀ ਆ। ਤੁਹਾਡਾ ਬੁੜਾ ਲਲਕਾਰੇ ਮਾਰਦਾ ਬਾਹਰ। ਮੈਂ ਇੱਕ ਵਾਰੀ ਵੱਢਣਾ ਇਹਨੂੰ, ਮੈਂ ਸ਼ਰੇਆਮ ਹੀ ਕਹਿੰਦਾ ਵਾਂ। ਕੱਢ ਖੋਤੀ ਉਹ ਬਾਹਰ।
ਮੁੱਛ ਮਰੋੜਨ ਨੂੰ ਲੈ ਕੇ ਜਿਹੜਾ ਇੱਕ ਪੱਖ ਇਹ ਗੱਲ ਕਹਿੰਦਾ,
ਡੈਕ ਤੁਸੀਂ ਤਿੰਨ ਤਿੰਨ ਵਜੇ ਤੱਕ, ਸਾਰੀ ਮਹੱਲੇ ਨੂੰ ਪੁੱਛ ਲਓ, ਤਿੰਨ ਤਿੰਨ ਵਜੇ ਤੱਕ ਡੈਕ।
ਕੋਈ ਮਹੱਲੇ ਵਾਲਾ ਕਹਿ ਕੇ ਆ ਜਾਵੇ ਮੈਨੂੰ ਇੱਥੇ ਕਿ ਇੰਨੇ ਵਜੇ ਤੱਕ ਡੈਕ ਨਹੀਂ ਚੱਲਦਾ ਹੈਗਾ ਇੱਥੇ।
ਭਾਜੀ, ਕੀ ਨਾਮ ਬ੍ਰਦਰ ਆਪਣਾ?
ਤੁਹਾਨੂੰ ਪਤਾ ਸਵੇਰੇ ਸਵੇਰੇ ਪਾਠ ਪੂਜਾ ਟਾਈਮ ਹੁੰਦਾ, ਨਿਹੰਗ ਸਿੰਘ ਹੈਗੇ ਆਪਾਂ। ਸਵੇਰੇ ਸਵੇਰੇ ਪਾਠ ਕਰਨਾ ਹੁੰਦਾ, ਸਵੇਰੇ ਸਵੇਰੇ ਡੀਜੇ ਲਾ ਕੇ ਬਹਿ ਜਾਂਦੇ। ਮਾਂ ਦਾ ਵਿਆਹ ਰੱਖਿਆ ਤੂੰ ਸਾਲਿਆ ਮੇਰੇ ਮੁੱਛਾਂ ਐਂ ਕਰੀ ਜਾਣੀਆਂ।
ਸਾਡੀਆਂ ਮਾਵਾਂ ਨੂੰ ਦੇਖ ਕੇ ਮੁੱਛਾਂ ਚ
ਮੈਂ ਤੇ ਭਾਜੀ ਸਿੱਧੀ ਗੱਲ ਆ, ਮੇਰੇ ਵੱਲੋਂ ਪੀਸੀਆਰ ਕਰੇ ਕੁਛ ਨਾ ਕਰੇ, ਮੈਂ ਇੱਕ ਵਾਰੀ ਵੱਢਣਾ ਇਹਨੂੰ। ਮੈਂ ਸ਼ਰੇਆਮ ਹੀ ਕਹਿੰਦਾ ਵਾਂ, ਮੈਂ ਇੱਕ ਵਾਰੀ ਜਿੰਨਾ ਚਿਰ ਵੱਢਣਾ ਨਾ ਲਿਆ ਨੂੰ ਮੈਨੂੰ ਚੈਨ ਜਿਹਾ ਨਹੀਂ ਪੈਣਾ।
ਪਰ ਜਿੱਦਾਂ ਭਾਜੀ ਮਹੱਲੇਦਾਰੀ ਹੈ ਤੁਹਾਡੀ ਵੀ ਆਪਸ ਵਿੱਚ, ਹਾਂ,
ਉਹ ਬਣ ਗਈ ਮਹੱਲੇਦਾਰੀ। ਮੁੱਛਾਂ ਚੜਦਾ ਪਿਆ ਮੈਨੂੰ ਵੇਖ ਵੇਖ ਕੇ। ਵੱਢਣਾ ਨਾ ਲਿਆ ਨੂੰ ਮੈਨੂੰ ਚੈਨ ਜਿਹਾ ਨਹੀਂ ਪੈਣਾ।
ਪਰ ਜਿੱਦਾਂ ਭਾਜੀ ਮਹੱਲੇਦਾਰੀ ਹੈ ਤੁਹਾਡੀ ਵੀ ਆਪਸ ਵਿੱਚ, ਹਾਂ,
ਉਹ ਬਣ ਗਈ ਮਹੱਲੇਦਾਰੀ।
ਸਾਰੀ ਸਮਝਦਾਰ ਸਮਝ ਗਏ।
ਬਾਬਾ ਜੀ, ਇੱਕ ਮਿੰਟ, ਮੇਰੀ ਮਹੱਲੇ ਦਾ ਆ
ਭਾਜੀ, ਅੱਗੇ ਵੀ ਹੋਇਆ ਕਦੀ ਇਦਾਂ?
ਅੱਗੇ ਵੀ ਕਦੀ ਵਿਵਾਦ ਹੋਇਆ?
ਸਾਰੇ
ਬੜੀ
ਅੱਗੇ ਵੀ ਹੋਇਆ ਕਦੀ?
ਆ ਭਾਜੀ ਸਾਰਾ ਮਹੱਲਾ ਹੀ
ਵਾਰੀ ਇਹਨਾਂ ਕੋਲ ਵੀਡੀਓ ਸਾਡੀਆਂ ਬਣੀਆਂ ਵਾ, ਇਹਨਾਂ ਨੂੰ ਕਹੋ ਸਾਡੀਆਂ ਵੀਡੀਓ ਦਿਖਾਓ ਉਦੋਂ ਜਿਹੜੀ ਹੋਈ ਸੀ
ਜੇ ਰਿਪੋਰਟ ਲਿਖਾਏ, ਰਿਪੋਰਟ
ਆ ਸਾਰੇ ਮਹੱਲੇ ਨੂੰ ਭਾਵੇਂ ਤੁਸੀਂ
ਰਿਪੋਰਟ ਅਸੀਂ
ਚਾਰ ਪੰਜ ਵਾਰੀ ਅਸੀਂ ਥਾਣੇ ਗਏ, ਥਾਣੇ ਵਾਲੇ ਐਕਸ਼ਨ ਨਹੀਂ ਲੈਂਦੇ।
ਪੁੱਛ ਕੇ ਆਇਓ।
ਹਾਂ, ਉੱਥੇ ਜਾ ਕੇ ਕੰਪਲੇਂਟ ਇਹਨਾਂ ਦੀ ਕੀਤੀ ਹੈਗੀ ਆ।
ਭਾਜੀ, ਮਾੜਾ ਮਾੜਾ ਰਾਹ ਦੇ ਦਿਓ, ਗੱਡੀਆਂ ਲੰਘ ਲੈ, ਜਾਮ ਲੱਗਾ। ਬਾਬਾ ਜੀ, ਕਿੰਨੀ ਵਾਰੀ ਕੰਪਲੇਂਟ ਕੀਤੀ ਥਾਣੇ?
ਉੱਥੇ ਸਾਡੀ ਕੰਪਲੇਂਟ ਹੋਇਆ
ਤੇ ਪੁਲਿਸ ਭਾਈ ਸੁਣਵਾਈ ਪੁਲਿਸ ਸੁਣਵਾਈ ਕਿਉਂ ਨਹੀਂ ਕਰਦੀ?
ਅੱਜ
ਜੀ, ਇਹ ਤੁਹਾਡੀ ਮੰਗ ਕੀ, ਤੁਹਾਡੀ ਕੀ ਮੰਗ ਆ?
ਇਹਨਾਂ ਨੇ ਕੁਛ ਨਹੀਂ। ਮੰਗ ਹੀ ਸਾਡੇ ਇਹ ਸਾਡੇ ਕੋਲ ਬਹਿ ਕੇ ਸਾਡੇ ਨਾਲ ਗੱਲ ਨਿਬੇੜਦੇ ਵੀ ਇਦਾਂ ਦੀਆਂ ਕੰਮ ਕਰਦਾ ਵਾ, ਇਹ ਕਿਉਂ ਕਰਦਾ ਵਾ ਇਦਾਂ।
ਕੱਢ ਬਾਹਰ, ਕੱਢੋ ਬਾਹਰ
ਅਸੀਂ ਇਹ ਸਾਡੀ ਮੰਗ ਇਹ ਹੀ ਤੇ ਉਹਨਾਂ ਨੇ, ਪੁਲਿਸ ਵਾਲਿਆਂ ਨੇ ਸਾਡੀ ਕੋਈ ਸੁਣੀ ਨਹੀਂ ਤੇ ਅਸੀਂ ਫਿਰ ਕੀ ਕਰੀਏ?
ਹੂੰ
ਏਦਾਂ ਕਿੱਦਾਂ ਭਾਜੀ? ਆਪਾਂ ਪਰਚਿਆਂ 'ਚ ਰਹੇ ਆ। ਕੋਈ ਨਾ, ਮੁੰਡਾ ਬਾਹਰ ਕਢਾਓ ਪਹਿਲਾਂ ਤੁਸੀਂ। ਉਹ ਕੱਢ ਖੋਤੀ ਉਹ ਬਾਹਰ। ਆ ਤੁਹਾਡਾ ਬੁੜਾ ਲਲਕਾਰੇ ਮਾਰਦਾ ਬਾਹਰ।
ਸੋ ਤਸਵੀਰਾਂ ਤੁਹਾਨੂੰ ਬਸਤੀ ਸ਼ੇਖ jalandhar ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਕਿ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਕਿ ਆਮੋ ਸਾਹਮਣੇ ਕੋਈ ਝਗੜਾ ਹੋਇਆ, ਵਿਵਾਦ ਹੋਇਆ, ਜਿਹੜਾ ਮੁੱਛ ਮਰੋੜਨ ਨੂੰ ਲੈ ਕੇ ਜਿਹੜਾ ਇੱਕ ਪੱਖ ਇਹ ਗੱਲ ਕਹਿੰਦਾ ਔਰ ਦੂਜਾ ਪੱਖ ਕਹਿੰਦਾ ਕਿ ਜਿਹੜਾ ਕਾਫੀ
ਅਸੀਂ ਜਦੋਂ ਬਾਹਰ ਆਉਂਦੇ ਹਾਂ ਤੇ ਸਾਨੂੰ ਬਾਹਰ ਆ ਕੇ ਗਾਲਾਂ ਕੱਢੀਆਂ ਜਾਂਦੀਆਂ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਬਸਤੀ ਸ਼ੇਖ ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਹੋਣੀ ਫੜ ਮੈਨੂੰ।
ਪੀਸੀਆਰ ਦੀ ਟੀਮ ਮੌਕੇ ਤੇ ਪਹੁੰਚੀ ਹੈ।
ਸੋ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਪੁਲਿਸ ਪ੍ਰਸ਼ਾਸਨ ਦੇ ਨਾਲ।
ਭਾਜੀ, ਕੰਪਲੇਂਟ ਕੀ ਆਈ ਸੀ ਸਰ?
ਸਾਰੇ ਦੋਨੇ ਆਪਸ ਵਿੱਚ ਆਂਢ ਗੁਆਂਢ ਰਹਿੰਦੇ ਆ। ਇਹਨਾਂ ਨੇ ਇੱਕ ਸੌ ਬਾਰਾਂ ਤੇ ਕਾਲ ਕੀਤੀ, ਸਾਡੇ ਲ- ਲਾਗੇ ਮਤਲਬ ਲੜਾਈ ਝਗੜਾ ਹੋਣ ਡਿਆ ਵਾ। ਜਿਹੜਾ ਮੌਕੇ ਤੇ ਆ ਕੇ ਦੇਖਿਆ ਤੇ ਇਹ ਦੋਨੇ ਪਾਰਟੀਆਂ ਇੱਕ ਦੂਜੇ ਨੂੰ ਜ਼ਿਆਦਾ ਬੋਲਦੀਆਂ, ਮੁੰਡਾ ਜਿਹੜਾ ਜ਼ਿਆਦਾ ਬੋਲਦਾ, ਉਹਨੂੰ ਕਿਹਾ ਐਸਐਚਓ ਨਾਲ ਗੱਲ ਹੋਈ ਆ, ਉਹ ਥਾਣੇ ਚੱਲ ਚੱਲੋ।
ਨਹੀਂ, ਝਗੜੇ ਦਾ ਇਹ ਮੇਨ ਕਾਰਨ ਕੀ, ਗੱਲਬਾਤ ਕੀ ਕੀ ਇਹਨਾਂ ਦੀ?
ਅਹ ਝਗੜਾ ਕੋਈ ਪੁਰਾਣਾ ਪ- ਪਤਾ ਨਹੀਂ ਜੀ, ਪੁਰਾਣਾ ਕੋਈ ਚੱਲਦਾ ਇਹਨਾਂ ਦਾ ਆਪਸ ਵਿੱਚ ਹੀ ਕੋਈ।
ਉਹ ਕਹਿ ਰਹੇ ਕਿ ਸਾਨੂੰ ਦੇਖ ਕੇ ਗਾਲਾਂ ਕੱਢਦੇ ਨੇ, ਮੁੱਛਾਂ ਮਰੋੜਦੇ ਨੇ, ਇਦਾਂ ਦਾ ਕੁਝ ਐਲੀਗੇਸ਼ਨ।
ਇਹ ਤਾਂ ਫੇਰ ਹੁਣ ਕਲੀਅਰ ਥਾਣੇ ਜਾ ਕੇ ਪਤਾ ਲੱਗੂਗਾ ਵੀ ਕਿਹੜਾ ਕਿਹਦਾ ਕਸੂਰ ਆ, ਕੌਣ ਗਾਲਾਂ ਕੱਢਦਾ, ਕੌਣ ਨਹੀਂ।
ਨਹੀਂ, ਕੋਈ ਇਦਾਂ ਦੀ ਕੋਈ ਵੀਡੀਓ ਸਾਹਮਣੇ ਆਈ ਜਿਹੜੀ ਕੋਈ ਕੋਈ ਵੀਡੀਓ ਵੀਡੀਓ ਦੇ ਵਿੱਚ?
ਨਹੀਂ, ਸਾਨੂੰ ਨਹੀਂ ਕੋਈ ਵੀਡੀਓ ਦਿਖਾਈ ਇਹੋ ਜਿਹੀ।
ਅੱਛਾ ਜੀ।
ਹਾਂਜੀ, ਜੋ ਵੀ ਡਿਊਟੀ ਅਫਸਰ ਸੱਦਿਆ ਵਾ, ਜੋ ਵੀ ਕਾਨੂੰਨੀ ਕਾਰਵਾਈ ਕੀਤੀ ਜਾਊ ਜਿਹੜਾ ਦੋਸ਼ੀ ਹੋਇਆ।
ਪਰ ਦੇਖੋ, ਇੰਨਾ ਇੰਨਾ ਸੜਕ ਦੇ ਵਿੱਚ ਹੰਗਾਮਾ ਹੋ ਰਿਹਾ, ਝਗੜਾ ਹੋ ਰਿਹਾ, ਇੱਥੇ ਝਗੜਾ ਵੱਜੇ, ਫੋਰਸ ਸਾਡੇ ਵੱਲੋਂ ਬੁਲਾਈ ਹੈਗੀ ਹੋਰ?
ਨਹੀਂ ਨਹੀਂ ਨਹੀਂ, ਝਗੜਾ ਕੋਈ ਨਹੀਂ, ਪੀਸਫੁਲ ਏਰੀਆ, ਕਿਸੇ ਦੇ ਕੋਈ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ, ਕੋਈ ਕਿਸੇ ਸੱਟ ਨਹੀਂ ਲੱਗੀ।
ਹੂੰ ਹੂੰ
ਹਾਂਜੀ।
ਤੁਹਾਨੂੰ ਦੱਸ ਦਈਏ ਮੌਕੇ ਤੇ ਜਿਹੜਾ ਸੀ ਕਿਹਾ ਜਾ ਰਿਹਾ ਵੀ ਆਪਾਂ
ਪਰ ਉਹ ਕਹਿੰਦੇ ਲੜਕੇ ਨੂੰ ਲੈ ਕੇ ਜਾਓ, ਜਿਹੜਾ ਲੜਕੇ ਨਾਲ ਝਗੜਾ ਹੋਇਆ।
ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਜਿਹੜੇ ਲੜਕੇ ਦੀ ਕਹਿ ਰਹੇ ਆ ਕਿ ਲੜਕੇ,
ਨਹੀਂ, ਜਿਹੜੇ ਝਗੜਾ ਲੜਕੇ ਦਾ ਕਹਿ ਰਹੇ, ਉਹ ਕਹਿੰਦੇ ਲੜਕਾ ਲੈ ਕੇ ਜਾਓ ਇੱਥੋਂ।
ਉਹ ਭਾਈ ਲੜਕਾ ਤਾਂ ਲੈ ਕੇ ਜਾਈਏ ਕਿ ਸੱਟ ਲੱਗੀ, ਉਹ ਡਿਊਟੀ ਅਫਸਰ ਨੂੰ ਬੁਲਾਇਆ ਵਾ, ਜ਼ਰੂਰ ਜਿਹੜਾ ਜਿਹੜਾ ਦੋਸ਼ੀ ਪਾਇਆ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਨਹੀਂ ਹੈ ਕੌਣ ਹੈ ਮਤਲਬ ਜਿੰਨਾ ਝਗੜਾ, ਕੀ ਨਾਮ ਕੀ ਉਹਨਾਂ ਦਾ?
ਭਾਜੀ ਪਤਾ ਨਹੀਂ ਆਂਢ ਗੁਆਂਢ ਆ, ਦੋਨੇ ਰਹਿੰਦੇ ਆਪਸ ਵਿੱਚ, ਦੋਨੇ ਗੁਆਂਢੀ ਆ।
ਠੀਕ ਹੈ, ਅੱਗੇ ਵੀ ਕਦੀ ਹੋਇਆ?
ਪਤਾ ਨਹੀਂ ਅੱਜ ਹੀ ਕਾਲ ਕੀਤੀ ਇੱਕ ਸੌ ਬਾਰਾਂ ਤੇ, ਪਤਾ ਨਹੀਂ ਪਹਿਲਾਂ ਦੀ ਕੋਈ ਰੰਜਿਸ਼ ਹੈ ਇਹਨਾਂ ਦੀ ਆਪਸ ਵਿੱਚ।
ਹੂੰ
ਬਿਲਕੁਲ ਪੁਲਿਸ ਪ੍ਰਸ਼ਾਸਨ ਇੱਥੇ ਮੌਕੇ ਤੇ ਪਹੁੰਚਿਆ ਹੋਇਆ। ਦੱਸਿਆ ਜਾ ਰਿਹਾ ਕਿ ਥਾਣੇ ਦੋਨੋਂ ਪਾਰਟੀਆਂ ਜਾਣ ਤੇ ਜੋ
ਸੋ ਇਹ jalandhar ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰਦੇ, ਦੂਜੇ ਪੱਖ ਨਾਲ ਗੱਲਬਾਤ ਕਰਦੇ। ਮਾਤਾ ਜੀ ਬਾਹਰ ਖੜੇ ਨਾ ਦੂਜੇ ਪੱਖ ਨਾਲ ਵੀ।
ਮਤੇ ਲੜਾਈ ਦਾ ਝਗੜੇ ਦਾ ਕਾਰਨ ਕੀ ਆ?
ਮੀਨ
ਜਾਓ, ਅਸੀਂ ਅੱਗੇ ਦੁਖੀ ਆ,
ਨਹੀਂ, ਚਲੋ
ਹਾਰਟ ਦੀ ਪੇਸ਼ੈਂਟ ਹੈਗੀ, ਉਹਨੂੰ ਬਾਰ-ਬਾਰ ਪਰੇਸ਼ਾਨ ਕਰਦੇ ਲੋਕ।
ਸਾਨੂੰ ਨਹੀਂ ਏਦਾਂ ਬੋਲਣਾ ਆਉਂਦਾ। ਅਸੀਂ ਘਰ ਗ੍ਰਸਤੀ ਵਾਲੇ ਲੋਕ ਹੈਗੇ, ਸਾਨੂੰ ਨਹੀਂ ਏਦਾਂ ਬੋਲਣਾ ਆਉਂਦਾ।
ਨਹੀਂ, ਤੁਹਾਨੂੰ ਪਰੇਸ਼ਾਨ ਕਰਦੇ ਜੀ, ਤੰਗ ਕਰਦੇ ਆ ਇਹ? ਤੰਗ ਪਰੇਸ਼ਾਨ
ਪਰੇਸ਼ਾਨ ਤਾਂ ਭਾਜੀ ਹੁਣ ਕੀ ਕਹੀਏ, ਦੱਸੀਏ ਤੁਹਾਨੂੰ, ਇੱਕ ਸਾਲ ਤੋਂ ਦੁਖੀ ਅਸੀਂ। ਪਾਣੀ ਰੋੜਦੀ ਰਹਿੰਦੀ ਇੱਥੇ, ਚਿੱਕੜ ਕਰਦੀ ਰਹਿੰਦੀ, ਅਸੀਂ ਤਾਂ ਵੀ ਨਹੀਂ ਬੋਲੀਦਾ।
ਨਹੀਂ, ਚਲੋ ਇੱਕ ਗਲੀ 'ਚ ਰਹਿਣਾ, ਰਲ ਮਿਲ ਕੇ ਰਹਿ, ਨਹੀਂ ਵੈਸੇ ਉੱਦਾਂ ਗੱਲ ਕਰਦੇ ਆ, ਗ- ਰਲ ਮਿਲ ਕੇ ਰਹਿਣਾ ਚਾਹੀਦਾ, ਆਪਾਂ ਗਲੀ 'ਚ ਰਹਿੰਦੇ ਆ।
ਅਸੀਂ ਕਿ ਗਵਾਂਢ ਮੱਥਾ ਆ, ਇੱਥੇ ਹੀ ਰਹਿਣਾ ਵਾ ਸਾਰੀ ਉਮਰ।
ਚਲੋ ਤੁਸੀਂ ਉਹ ਵੀ ਗੁਆਂਢੀ ਤੁਹਾਡੇ।
ਹੁਣ ਇੰਨੀ ਦੇਰ ਦਾ ਇੰਨੀ ਦੇਰ ਦਾ ਇਹਨਾਂ ਖਲਾਰਾ ਪਾਉਂਦੇ ਪਏ ਸੀ, ਅਸੀਂ ਅੰਦਰ ਹੀ ਸੀ ਤੇ ਸਾਡਾ ਬੂਹਾ ਖੁੱਲਾ ਹੁੰਦਾ ਨਾ, ਸਾਨੂੰ ਮਾਰ ਦੇਣਾ ਸੀ ਇਹਨਾਂ ਨਾਲ, ਮਾਰ ਦੇਣਾ ਸੀ ਸਾਨੂੰ
ਸਾਨੂੰ ਮਾਰ ਦੇਣਾ ਸੀ ਇਹਨਾਂ ਨੇ।
ਹੂੰ
ਇਹਨਾਂ ਨੇ ਅੱਜ।
ਅੰਦਰ ਵੜਨ ਲੱਗੇ ਤਾਂ ਮਸੀਂ ਬੂਹਾ ਬੰਦ ਕੀਤਾ ਮੈਂ।
ਨਾ ਕੁੰਡੀ ਮਾਰ ਦੇਣਾ ਇਹਨਾਂ ਨੇ, ਮਾਰ ਦੇਣਾ ਸੀ ਸਾਨੂੰ। ਉਹ ਕੁੰਡੀ ਇਹਨੇ ਬੂਹਾ ਉਹ ਮਾਰਿਆ, ਮੁੜ ਕੇ ਸਾਡਾ ਬੂਹਾ ਤੋੜਦਾ ਰਿਹਾ ਕਿੰਨੀ ਦੇਰ, ਰੋਡ ਨਾਲ ਰੋਡ ਨਾਲ ਤੋੜਦਾ ਰਿਹਾ ਕਿੰਨੀ ਦੇਰ ਬੂਹਾ, ਬੂਹਾ ਸਾਡਾ ਤੋੜਦਾ ਰਿਹਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ? ਪਰ ਪੁਲਿਸ ਦੇ ਪੁਲਿਸ ਦੇ ਸਾਹਮਣੇ ਹੀ ਇੰਨਾ ਕੁਝ ਕਰ ਰਹੇ ਆ, ਪੁਲਿਸ ਕੁਝ ਨਹੀਂ ਕਰ ਰਹੀ, ਕੀ ਦੇਖਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਸਾਡੇ ਬੱਚਿਆਂ ਨੂੰ, ਮੇਰੇ ਬੱਚਿਆਂ ਨੂੰ, ਸਾਨੂੰ ਸਾਰਿਆਂ ਨੂੰ ਇਹਨਾਂ ਤੋਂ ਖਤਰਾ ਹੈਗਾ, ਇਹ ਸੇਫਟੀ ਦਿੱਤੀ ਜਾਵੇ ਸਾਨੂੰ, ਕਿਉਂਕਿ ਉਹ ਸਾਰੇ ਦੇ ਸਾਹਮਣੇ ਉਹ ਲਲਕਾਰੇ ਮਾਰਦਾ ਪਿਆ ਕਿ ਮੈਂ ਵੱਢ ਦੇਣਾ, ਟੁੱਕ ਦੇਣਾ।
ਹੂੰ ਆ ਕਿਉਂਕਿ ਪੁਲਿਸ ਦੇ ਸਾਹਮਣੇ ਲਲਕਾਰੇ ਮਾਰਦੇ ਆ, ਪੁਲਿਸ ਦੇ ਸਾਹਮਣੇ ਮਾਰਦੇ ਪਏ ਆ।
ਹੈ ਉਹ ਤੁਹਾਡੇ ਸਾਹਮਣੇ ਹੀ
ਮਾਰਦੇ ਪਏ ਆ, ਤੁਹਾਡੇ ਸਾਹਮਣੇ ਮਾਰਦੇ
ਉਹਨਾਂ ਪੁਲਿਸ ਪੁਲਿਸ ਦੇ
ਆ ਭਾਜੀ,
ਪਏ, ਪੁਲਿਸ ਦੇ
ਸਾਹਮਣੇ ਮਾਰਦੇ ਪਏ ਪੁਲਿਸ।
ਉਹੀ ਨਾ।
ਸਾਹਮਣੇ ਮਾਰਦੇ ਪਏ ਆ।
ਹੂੰ
ਤੇ ਫਿਰ ਅਸੀਂ ਕਿੱਦਾਂ ਆਪਣੇ ਘਰਦਿਆਂ ਨੂੰ, ਸਾਨੂੰ ਕੀ ਡਰ ਨਹੀਂ ਹੈਗਾ?
ਉਹਨਾਂ ਨੂੰ ਸਰਕਾਰੀ ਸਰਵੈਂਟ ਦਾ ਕੋਈ ਡਰ ਨਹੀਂ ਹੈਗਾ ਉਹਨਾਂ ਨੂੰ।
ਅਸੀਂ ਕਿੱਦਾਂ ਆਪਣੇ ਘਰਦਿਆਂ ਨੂੰ ਬਾਹਰ ਕੱਢੀਏ?
ਬਿਲਕੁਲ ਇਹ ਤਸਵੀਰਾਂ ਦੇਖ ਸਕਦੇ ਹੋ ਬਸਤੀ ਸ਼ੇਖ ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ jalandhar ਇਲਾਕਾ ਪੈਂਦਾ ਤੁਸੀਂ ਦੇਖ ਸਕਦੇ ਹੋ।
ਇੱਕ ਮਿੰਟ,
ਪਾਪਾ ਇੱਧਰ ਹੀ ਮੁੜਾ।
ਭਾਜੀ ਨਾਲ ਹੀ ਚੱਲਣਗੇ ਸਾਰੇ।
ਨਾਲ ਹੀ ਚੱਲਦੇ ਸਾਰੇ ਭਾਜੀ, ਕੋਈ ਗੱਲ ਨਹੀਂ, ਇਹਨਾਂ ਐਕਟਿਵਾ ਤੇ ਉਹ ਗੱਡੀ ਚਲਾਓ।
ਭਾਜੀ ਮੈਂ ਨਾਲ ਚੱਲਾਂ ਨਾ, ਮੈਂ ਚੱਲਾਂ ਨਾ, ਉਹਨਾਂ ਨੂੰ ਵੀ ਬਾਹਰ ਕਢਾ ਲਓ। ਭਾਜੀ ਪਹਿਲਾਂ ਗੱਲ ਸੁਣੋ, ਇਹਨਾਂ ਨੂੰ ਫੋਨ ਆਇਆ, ਕੱਢਦੇ ਨਹੀਂ ਪਏ ਬਾਹਰ।
ਸ਼ਮਸ਼ੇਰ ਜਿੱਦ ਨਹੀਂ ਕਾਕਾ ਕਰੀ ਦੀ ਹੁੰਦੀ, ਜਿੱਦ ਨਹੀਂ ਹੁੰਦੀ ਕਦੀ।
ਇੱਕ ਮਿੰਟ, ਇੱਕ ਮਿੰਟ।
ਚਲੋ।
ਧੀਰ ਵੱਲੋਂ ਕਿਹਾ ਜਾ ਰਿਹਾ ਕਿ ਦੂਸਰੇ ਜੋ ਲੜਕਾ ਉਹਨੂੰ ਵੀ ਥਾਣੇ ਲੈ ਕੇ ਜਾਇਆ ਜਾਵੇ, ਫੇਰ ਅਸੀਂ ਥਾਣੇ ਜਾਵਾਂਗੇ।
ਉਦੋਂ ਉਹਨਾਂ ਨੂੰ ਵੀ ਏਦਾਂ ਹੀ ਕਰਦੇ।
ਅੱਛਾ, ਉਦੋਂ ਦੇ ਹੀ।
ਉਹਨਾਂ ਨੂੰ ਇਦਾਂ ਕਰਦੇ, ਸਾਰਿਆਂ ਨੂੰ ਇਹ ਇਹ ਤਰੀਕੇ ਨਾਲ ਇਹਨਾਂ ਵਰਤਦੇ ਹੈਗੇ ਆ।
ਅੱਛਾ, ਪੂਰੇ ਮਹੱਲੇ 'ਚ
ਮੇਰਾ ਮੇਰਾ ਨਾ ਅੱਗੇ ਮੁੰਡਾ ਸੀ ਨਾ।
ਸੋ ਇਹ jalandhar ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, jalandhar ਵੈਸਟ ਦਾ ਇਲਾਕਾ ਬਸਤੀ ਸ਼ੇਖ, ਜਿੱਥੋਂ ਤੁਹਾਨੂੰ ਜਿਹੜਾ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਮੌਕੇ ਤੇ ਹੁਣ ਡਿਊਟੀ ਅਫਸਰ ਜਿਹੜੇ ਨੇ ਥਾਣਾ ਪੰਜ ਤੋਂ ਆਏ ਨੇ ਔਰ ਇਲਾਕੇ ਦੇ ਵਿੱਚ ਦੇਖ ਸਕਦੇ ਹੋ ਕਿ ਝਗੜਾ ਦੀਆਂ, ਜਿੱਥੇ ਕਿ ਦੇਖ ਸਕਦੇ ਹੋ ਕਿ ਝਗੜਾ ਕਾਫੀ ਜਿਹੜਾ ਵਧਿਆ ਹੋਇਆ ਜਿਹੜਾ ਮਾਹੌਲ ਇੱਥੇ ਨਜ਼ਰ ਆ ਰਿਹਾ ਔਰ ਮੌਕੇ ਤੇ ਪੀਸੀਆਰ ਟੀਮ ਵੀ ਪਹੁੰਚੀ ਹੋਈ ਹੈ ਔਰ ਦੋਨੋਂ ਘਰ ਜਿਹੜੇ ਆ ਆਮੋ ਸਾਹਮਣੇ ਜਿਹੜੇ ਰਹਿੰਦੇ ਨੇ, ਜਿਨ੍ਹਾਂ ਦਾ ਜਿਹੜਾ ਸਾਰਾ ਵਿਵਾਦ ਹੋਇਆ। ਔਰ ਸੋ ਇੱਕ ਪੱਖ ਦਾ ਕਹਿਣਾ ਹੈ ਕਿ ਜਿਹੜਾ ਕਿ ਸਾਡੇ ਸਾਨੂੰ ਦੇਖ ਕੇ ਜਿਹੜੀਆਂ ਮੁੱਛਾਂ ਚੜਾਈਆਂ ਜਾਂਦੀਆਂ, ਉਹਨੂੰ ਦੇਖ ਕੇ ਜਿਹੜਾ ਵਿਵਾਦ ਸਾਰਾ ਹੋਇਆ। ਸੋ ਪੁਲਿਸ ਪ੍ਰਸ਼ਾਸਨ ਉਸ ਲੜਕੇ ਨੂੰ ਲੈ ਕੇ ਆ ਰਿਹਾ।
ਸ਼ਮਸ਼ੇਰ ਉਹ ਭੱਜ ਗਿਆ ਜੀ।
ਲੜਾਈ ਝਗੜਾ ਨਾ ਕਰਿਓ।
ਨਹੀਂ ਨਹੀਂ ਨਹੀਂ, ਅਸੀਂ ਬੈਠੇ ਆ।
ਹਾਂਜੀ ਰਾਜ ਜੀ, ਰਾਜ ਜੀ ਮੌਕੇ ਤੇ ਆਏ ਹੋ, ਕੀ ਕਹਿਣਾ ਚਾਹੁੰਦੇ, ਮੌਕੇ ਤੇ ਆਏ ਹੋ?
ਮੈਂ ਨਹੀਂ ਫਾਇਦਾ ਕੁਛ।
ਰਾਜੀ ਤੁਸੀਂ ਆਏ ਮੌਕੇ, ਦੱਸ ਦਿਓ।
ਪਹਿਲੇ ਮੈਂ ਵੇਖਾਂਗਾ ਵੀਰ ਜੀ, ਪਹਿਲੇ ਮੈਂ ਵੇਖਾਂਗਾ ਵੀ ਵੈਰੀਫਾਈ ਕਰਾਂਗਾ, ਫਿਰ ਦੱਸਾਂਗਾ।
ਤੁਹਾਡੇ ਏਰੀਆ ਦੇ ਵਿੱਚ ਸਰ ਦੇਖੋ ਆਮੋ ਸਾਹਮਣੇ ਧਿਰ ਲੜ ਰਹੀ ਹੈ।
ਕਰ ਲੈਣੀ ਯਾਰ ਇੱਕ ਮਿੰਟ।
ਹਾਂਜੀ
ਵੀਰ ਜੀ, ਚੁੱਪ ਕਰਕੇ ਥਾਣੇ ਆਉਣਾ ਆ, ਜੇ ਤੁਸੀਂ ਮੇਰੇ ਨਾਲ ਜਾਣਾ ਤੇ ਮੇਰੇ ਨਾਲ ਦੱਸ ਦਿਓ।
ਭਾਜੀ ਨਾ ਨਾ ਨਾ, ਆਪਾਂ ਭਾਈ ਬੰਦੇ ਬਾਹਰ ਨਿਕਲਣਗੇ, ਆਪਾਂ ਨਾਲ ਹੀ ਤੁਰ ਪੈਣਾ ਜੀ।
ਕੋਈ ਸ਼ਰਾਰਤ ਨਹੀਂ ਕਰਨੀ। ਨਹੀਂ ਨਹੀਂ, ਤੁਸੀਂ ਆਓ, ਤੁਹਾਡਾ ਬੰਦੇ ਨਾਲ ਠੇਕਾ ਕੋਈ ਬੰਦੇ ਆਂਡੇ ਸਾਡਾ, ਤੁਸੀਂ ਚਲੋ।
ਤੁਹਾਡਾ ਕੀ ਭਰੋਸਾ ਕੱਲ ਨੂੰ ਤੁਹਾਨੂੰ
ਕਿਹੜੀ ਤੂੰ ਐਸੀ ਵੇਲੀ ਹੋਈ ਯਾਰ, ਉਹ ਜਾਣ ਨਹੀਂ ਯਾਰ। ਚਲੋ ਤੁਸੀਂ ਵੀ ਚਲੋ ਯਾਰ, ਚਲੋ ਚਲੋ ਵੀਰ ਜੀ ਆਓ।
ਬਹਿ ਕੇ ਗੱਲ ਕਰਾਂਗੇ।
ਬਿਲਕੁਲ ਇਹ ਮਾਹੌਲ ਬਣਿਆ ਹੋਇਆ ਬਸਤੀ ਸ਼ੇਖ ਦਾ, ਤਸਵੀਰਾਂ ਲਗਾਤਾਰ
ਸੋ ਲਗਾਤਾਰ ਤਸਵੀਰਾਂ ਸਾਂਝੇ ਕਰ ਰਹੇ ਆਮੋ ਸਾਹਮਣੇ ਘਰਾਂ ਦੇ ਵਿੱਚ ਜਿਹੜਾ ਵਿਵਾਦ ਹੋਇਆ jalandhar ਦੇ ਵਿੱਚ, ਜਿਹੜਾ ਬਸਤੀ ਸ਼ੇਖ ਇਲਾਕਾ ਜਿਹੜਾ ਥਾਣਾ ਪੰਜ ਦੇ ਅਧੀਨ ਜਿਹੜਾ ਤੁਹਾਨੂੰ ਮਾਮਲਾ ਸਾਂਝਾ ਕੀਤਾ ਜਾ ਰਿਹਾ। ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਨੂੰ jalandhar ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਮੌਕੇ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਮਾਹੌਲ ਨੂੰ ਜਿਹੜਾ ਸ਼ਾਂਤ ਕਰਵਾਉਂਦਾ ਹੋਇਆ ਨਜ਼ਰ ਆ ਰਿਹਾ ਔਰ ਪੁਲਿਸ ਪ੍ਰਸ਼ਾਸਨ ਜਿਹੜਾ ਇੱਥੇ ਮਾਹੌਲ ਸ਼ਾਂਤ ਕਰਵਾਉਣ ਦੇ ਲਈ ਪਹੁੰਚ ਚੁੱਕਾ ਔਰ ਕਾਫੀ ਜਿਹੜਾ ਝਗੜਾ ਵਿਵਾਦ ਹੋ ਰਿਹਾ ਸੀ, ਬਹਿਸ ਹੋ ਰਹੀ ਸੀ।
ਆ ਬਿਠਾਓ ਵੀਰ ਯਾਰ, ਬਿਠਾਓ।
ਹਾਂਜੀ ਭਾਜੀ, ਕੀ ਗੱਲ ਕੀ ਹੋਈ ਸੀ?
ਕੋਈ ਵਿਵਾਦ ਕਿਸ ਗੱਲੋਂ ਹੋਇਆ ਤੁਹਾਡਾ?
ਇਹਨਾਂ ਸਾਡੇ ਅਟੈਕ ਕੀਤਾ ਆ ਕੇ।
ਕਿਹਨਾਂ ਨੇ?
ਇਹਨਾਂ ਸਾਹਮਣੇ ਵਾਲੇ ਨੇ।
ਅੱਛਾ ਜੀ।
ਉਹ ਕਹਿ ਰਹੇ ਕਿ ਇਹ ਮੁੱਛਾਂ ਮਰੋੜਦੇ, ਸਾਨੂੰ ਗਾਲਾਂ ਕੱਢਦੇ ਜਦੋਂ ਅਸੀਂ ਬਾਹਰ ਆਉਂਦੇ ਜਾਂ ਕੋਈ ਸਾਡੇ ਧੀਆਂ ਭੈਣਾਂ ਬਾਹਰ ਆਉਂਦੀਆਂ।
ਅਸੀਂ ਕੋਈ ਗੱਲ ਨਹੀਂ ਕੱਢੀ, ਕੋਈ ਮੁੱਛ ਨਹੀਂ ਮਰੋੜੀ, ਠੀਕ ਹੈ ਨਾ? ਅਸੀਂ ਆਪਣੇ ਕੰਮ ਲੱਗੇ ਸਵੇਰ ਦੇ, ਕੋਈ ਗੱਲਬਾਤ ਨਹੀਂ ਸਾਡੀ।
ਜੀ, ਤੇ ਝਗੜਾ ਸਰ ਪਹਿਲੀ ਵਾਰ?